ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨਵੇਂ ਐਸਐਚਓ ਨੇ ਆਉਂਦਿਆਂ ਹੀ ਪਾ ਦਿੱਤੀ ਕਾਰਵਾਈ। ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਨੌਜਵਾਨ ਤੇ ਇਹਨਾਂ ਲੁੱਟਾਂ ਖੋਹਾਂ ਕੀਤੀਆਂ ਹੋਇਆਂ ਦਾ ਸਮਾਨ ਖਰੀਦਣ ਵਾਲੀ ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫੜੇ ਗਏ ਇਹਨਾਂ ਤਿੰਨਾਂ ਵਿਅਕਤੀਆਂ ਨੇ ਹੁਣ ਤੱਕ ਕੋਟਕਪੂਰਾ ਤੇ ਇਸ ਦੇ ਆਸ-ਪਾਸ ਦੇ ਇਲਾਕੇ ਦੀਆਂ ਚੌਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨੀਆਂ ਮੰਨ ਲਈਆਂ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਕੋਟਕਪੂਰਾ ਦੇ ਵਿੱਚ ਵਾਰਦਾਤਾਂ ਕਾਫੀ ਲੁੱਟ-ਖੋਹ ਦੀਆਂ ਹੋਣ, ਕਾਪਾ ਮਾਰ ਕੇ ਲੁੱਟ-ਖੋਹ ਕਰਨ ਤੋਂ ਬਾਅਦ ਵਪਾਰੀ ਰੋਸ ਵਿੱਚ ਆਏ ਸੀ, ਉਹਨਾਂ ਨੇ ਸ਼ਹਿਰ ਬੰਦ ਕੀਤਾ ਸੀ ਤੇ ਉਸ ਤੋਂ ਬਾਅਦ ਐਸਐਸਪੀ Faridkot ਨੇ ਥਾਣਾ ਸਿਟੀ ਕੋਤਵਾਲੀ ਕੋਟਕਪੂਰਾ ਦੇ ਐਸਐਚਓ ਨੂੰ ਤਬਦੀਲ ਕਰਕੇ ਜੈਤੋ ਤੋਂ ਮਨੋਜ ਕੁਮਾਰ ਐਸਐਚਓ ਨੂੰ ਇੱਥੇ ਲਿਆ ਕੇ ਲਗਾ ਦਿੱਤਾ ਸੀ ਤੇ ਉਸ ਨੇ ਆਪਣੀ ਤਾਇਨਾਤੀ ਦੇ ਅੱਜ ਦੂਜੇ ਦਿਨ ਹੀ ਇਹ ਵੱਡੀ ਕਾਰਵਾਈ ਪਾਈ ਆ। ਉਹਨਾਂ ਨੇ ਤਿੰਨ ਵਿਅਕਤੀ ਫੜੇ ਆ, ਜਿਨ੍ਹਾਂ ਵਿੱਚ ਆਕਾਸ਼ਦੀਪ ਸਿੰਘ, ਜਗਸੀਰ ਸਿੰਘ ਤੇ ਮੱਖਣ ਸਿੰਘ ਸ਼ਾਮਲ ਆ। ਇਹ ਕੋਟਕਪੂਰੇ ਦੇ ਆਸੇ-ਪਾਸੇ ਰਾਤ ਨੂੰ ਕਾਪੇ ਮਾਰ ਕੇ ਲੁੱਟਾਂ ਖੋਹਾਂ ਕਰਦੇ ਸੀ ਤੇ ਇਹਨਾਂ ਨੇ ਹੁਣ ਤੱਕ ਚੌਵੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਮੰਨ ਲਈਆਂ ਕਿ ਆਸੇ-ਪਾਸੇ ਇਹਨਾਂ ਨੇ ਕੀਤੀਆਂ ਤੇ ਜੋ ਕੁਝ ਇਹ ਖੋਹ ਕਰਦੇ ਸੀ ਮੋਬਾਈਲ ਵਗੈਰਾ, ਉਹ ਕੁਲਵਿੰਦਰ ਕੌਰ ਨਾਮ ਦੀ ਇੱਕ ਔਰਤ ਨੂੰ, ਜਿਹੜੀ ਕੋਟਕਪੂਰੇ ਦੀ ਸੀ, ਉਸ ਨੂੰ ਵੇਚ ਦਿੰਦੇ ਸੀ। ਜਿਹੜੀ ਵਾਰਦਾਤ ਤੋਂ ਬਾਅਦ ਇਹ ਰੌਲਾ ਪਿਆ ਸੀ, ਉਹ ਹੋਈ ਸੀ ਹਰਿੰਦਰ ਸਿੰਘ ਅਹੂਜਾ ਦੇ ਸੱਟਾਂ ਮਾਰ ਕੇ, ਕਾਪਾ ਮਾਰ ਕੇ ਉਸ ਤੋਂ ਨਕਦੀ ਤੇ ਮੋਬਾਈਲ ਖੋਹਣ ਦੀ, ਤੇ ਇਹਨਾਂ ਫੜੇ ਗਏ ਵਿਅਕਤੀਆਂ ਤੋਂ ਇਹ ਨਕਦੀ ਤੇ ਕਾਪੇ ਤੇ ਮੋਬਾਈਲ ਬਰਾਮਦ ਕਰ ਲਏ ਗਏ ਆ। ਇੱਕ ਐਕਟਿਵਾ ਵੀ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਅੱਜ ਕੋਟਕਪੂਰਾ ਦੇ ਡੀਐਸਪੀ ਸਰਦਾਰ ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਦਿੱਤੀ। ਇਸ ਸਮੇਂ ਉਹਨਾਂ ਦੇ ਨਾਲ ਇੰਸਪੈਕਟਰ ਮਨੋਜ ਕੁਮਾਰ ਐਸਐਚਓ ਥਾਣਾ ਸਿਟੀ ਕੋਤਵਾਲੀ ਕੋਟਕਪੂਰਾ ਵੀ ਮੌਜੂਦ ਸੀ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਇਹਨਾਂ ਫੜੇ ਗਏ ਵਿਅਕਤੀਆਂ ਬਾਰੇ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ।
ਇਹ ਆਪਣਾ ਚਾਰ ਦੋਸ਼ੀ ਹੈ ਇਹ। ਆਕਾਸ਼ਦੀਪ ਪੁੱਤਰ ਹਰਪਾਲ ਸਿੰਘ ਵਾਸੀ ਬਖਸ਼ੀਸ਼ ਨਗਰ ਕੋਟਕਪੂਰਾ, ਮੱਖਣ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪ੍ਰੇਮ ਨਗਰ ਕੋਟਕਪੂਰਾ, ਤੇ ਇਹ 'ਚ ਇੱਕ ਕੁਲਵਿੰਦਰ ਕੌਰ ਔਰ ਬਿੰਦਰ ਪਤਨੀ ਗੁਰਦੀਪ ਸਿੰਘ ਵਾਸੀ ਜੀਵਨ ਨਗਰ ਕੋਟਕਪੂਰਾ, ਇਹ ਇਹ ਵੀ ਹੈਗੇ ਜੀ। ਇੱਕ ਜਗਸੀਰ ਸਿੰਘ ਪੁੱਤਰ ਲਛਮਣ ਸਿੰਘ, ਅਹ ਹਾਂਜੀ, ਇਹ ਵੀ ਕੋਟਕਪੂਰੇ ਦਾ ਜੀ। ਇਹਨਾਂ ਨੇ ਜਿਹੜਾ ਹੈਗਾ ਇਹ ਬਖਸ਼ੀਸ਼ ਨਗਰ ਕੋਟਕਪੂਰਾ ਦੇ ਰਹਿਣ ਵਾਲੇ ਆ ਇਹ, ਤੇ ਇਹਨਾਂ ਨੇ ਚੌਵੀ ਦੇ ਕਰੀਬ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਗਈਆਂ। ਇਹ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਇੱਥੇ ਵੀ ਕੀਤੀਆਂ, Faridkot ਵੀ ਕੀਤੀਆਂ। ਮੋਬਾਈਲ ਖੋਹਦੇ ਸੀ ਜਾਂ ਜਿੰਨੇ ਪੈਸੇ ਮਿਲ ਜਾਂਦੇ ਸੀ, ਤੇ ਇਹਨਾਂ ਨੇ ਕਾਫੀ ਆਤੰਕ ਮਚਾਇਆ ਹੋਇਆ ਸੀਗਾ ਤੇ ਨਾਲ ਜਿਹੜੀ ਆਦਮੀ ਤੇ ਸੱਟ ਵਗੈਰਾ ਵੀ ਮਾਰਦੇ ਸੀਗੇ। ਇਹ ਨਸ਼ੇ ਦੇ ਆਦੀ ਹੈ ਜੀ ਤੇ ਬਿਲਕੁਲ ਨਸ਼ੇ ਦੇ ਵਿੱਚ ਅੰਨ੍ਹੇ ਹੋ ਕੇ ਜਿਹੜੇ ਵਾਰਦਾਤਾਂ ਕਰਦੇ ਸੀਗੇ ਜੀ, ਤੇ ਜਿਹੜੇ ਮੋਬਾਈਲ ਵਗੈਰਾ ਅੱਗੇ ਵੇਚ ਦਿੰਦੇ ਸੀ। ਇਹ ਜਿਹੜਾ ਇਹਨਾਂ 'ਚ ਜਿਹੜਾ ਇੱਕ ਵਿਅਕਤੀ ਆਕਾਸ਼ਦੀਪ ਹੈ।
ਇਹਨੇ ਆਲਰੇਡੀ ਜਿਹੜਾ ਇਹਦੇ ਤੇ ਜਿਹੜੇ ਦੋ ਪਰਚੇ ਹੈਗੇ ਆ ਜੀ, ਐਨਡੀਪੀਐਸ ਦੇ ਵੀ ਆ ਤੇ ਜੇਲ੍ਹ ਮੈਨੂਅਲ ਐਕਟ ਦੇ ਤਹਿਤ ਵੀ ਜਿਹੜੀ ਇਹਦੇ ਤੇ ਕਾਰਵਾਈ ਹੋਈ ਹੋਈ ਆ। ਇਹ ਫੈਂਕਾ ਮਾਰਦਾ ਸੀ ਜੇਲ੍ਹ 'ਚ ਜੀ। ਤਾਂ ਇਹ ਹੁਣ ਸਾਨੂੰ ਜਿਹੜੀਆਂ ਇਹਦੇ ਕਨੈਕਸ਼ਨ ਲੱਗ ਰਹੇ ਆ ਵੀ ਵੀ ਕਿਸੇ ਤਰੀਕੇ ਜਿਹੜੇ ਇਹ ਜ਼ਿਆਦਾਤਰ ਜਿਹੜੇ ਛੋਟੇ ਮੋਬਾਈਲ ਆ, ਉਹਨਾਂ ਨੂੰ ਕਈ ਵਾਰ ਇਹ ਫੈਂਕੇ ਰਾਹੀਂ ਜੇਲ੍ਹ ਸੁੱਟ ਦਿੰਦੇ ਆ। ਤਾਂ ਜੇਲ੍ਹ ਦੇ ਅਧਿਕਾਰੀਆਂ ਨਾਲ ਵੀ ਅਸੀਂ ਟੱਚ 'ਚ ਹਾਂ, ਸਾਨੂੰ ਉਹ ਵੀ ਜਾਣਕਾਰੀ ਦਿੰਦੇ ਰਹਿੰਦੇ ਆ। ਜਦ ਕੋਈ ਕੋਈ ਫੈਂਕੇ ਵਾਲੀ ਪਾਰਟੀ ਆਉਂਦੀ ਆ ਤਾਂ ਫਿਰ ਉਹ ਸਾਨੂੰ ਤੱਕ ਉਹਨਾਂ ਨੇ ਵੀ ਆਪਣੀ ਗਸ਼ਤ ਵਗੈਰਾ ਰੱਖੀ ਆ, ਪਰ ਫਿਰ ਵੀ ਕਿਉਂਕਿ ਜੇਲ੍ਹ ਦਾ ਏਰੀਆ ਬਾਹਰੋਂ ਵੱਡਾ ਬਹੁਤ ਹੈਗਾ, ਧੁੰਦਾ ਹੈਗਾ ਜੀ, ਇਹਨਾਂ ਨੇ ਕੀ ਕਰਨਾ, ਦੋ ਮਿੰਟ ਲਾਉਣੇ ਆ, ਸੁੱਟ ਕੇ ਤੇ ਨਿਕਲ ਜਾਣਾ ਜੀ। ਤੇ ਹੁਣ ਕਾਫੀ ਜ਼ਿਆਦਾ ਇਹਨਾਂ ਚੋਂ ਵਾਰਦਾਤਾਂ ਕਲੀਅਰ ਹੋਈਆਂ। ਤੇ
ਤੇ ਇਹਨਾਂ ਤੋਂ ਕੀ ਬਰਾਮਦ ਹੋਇਆ ਹੈ?
ਇਹਨਾਂ ਤੋਂ ਜੀ ਆਪਣਾ ਚਾਰ ਮੋਬਾਈਲ, ਇੱਕ ਐਕਟਿਵਾ ਜਿਹੜੀ ਇਹਨਾਂ ਨੇ ਖੋਹੀ ਸੀ, ਉਹ ਬਰਾਮਦ ਹੋਇਆ ਜੀ, ਤੇ ਬਾਕੀ ਜਿਹੜੀ ਇਹ ਤਫਤੀਸ਼ ਜਾਰੀ ਹੈ, ਉਹਨਾਂ ਤੋਂ ਬਰਾਮਦਗੀ ਹੋਰ ਵੀ ਹੋਊਗੀ।
ਸਾਡੇ ਸਾਰੇ ਕੋ- ਸਾਡੇ ਕੋਈ ਦਰਸ਼ਕ ਇਹੋ ਜਿਹੇ ਹੈਗੇ ਜਿਹੜੇ ਫੈਂਕਾ ਨਹੀਂ ਸਮਝਦੇ, ਥੋੜਾ ਵਿਸਤਾਰ ਨਾਲ ਦੱਸ ਦੋਗੇ ਫੈਂਕਾ ਕਿਹਨੂੰ ਕਹਿੰਦੇ ਤੁਸੀਂ?
ਫੈਂਕਾ ਹੁੰਦਾ ਜੀ ਜਿਹੜਾ ਅਹ, ਇਹ ਕੀ ਕਰਦੇ ਆ, ਜਿਸ ਤਰ੍ਹਾਂ ਕੋਈ ਬੀੜੀਆਂ ਬਾੜੀਆਂ ਹੋਈਆਂ, ਮੋਬਾਈਲ ਹੋਏ, ਉਹਦੇ 'ਚ ਇਹ ਚੀਜ਼ਾਂ ਪਾ ਕੇ ਤਾਂ ਇਹ ਜੇਲ੍ਹ ਦੇ ਬਾਹਰਲੇ ਪਾਸੋਂ ਕੰਧੋਂ ਬਾਹਰ ਜਿਹੜਾ ਅੰਦਰ ਸੁੱਟ ਦਿੰਦੇ ਜੀ। ਤੇ ਉਹ ਅੰਦਰ ਇਹਨਾਂ ਦੇ ਜਿੱਥੇ ਕਨੈਕਸ਼ਨ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਕਿੱਥੇ ਕੋਈ ਸੁੱਟਣਾ, ਉਹ ਜਗ੍ਹਾ ਤੋਂ ਫਿਰ ਉਹ ਚੱਕ ਚੁੱਕ ਲੈਂਦੇ ਜੀ।
ਜੀ।
ਜੀ, ਜਿਹੜੀ ਪਿਛਲੇ ਦਿਨੀ ਫੋਕਲ ਪੁਆਇੰਟ 'ਚ ਇੱਕ ਵਾਰਦਾਤ ਹੋਈ ਸੀ ਵਪਾਰੀ ਦੇ ਨਾਲ, ਜਿਹੜਾ ਲੁੱਟ ਕੀਤੀ ਗਈ ਸੀ, ਇਹ ਇਹ ਉਸ ਕੇਸ 'ਚ ਵੀ ਸ਼ਾਮਲ ਨੇ?
ਜੀ। ਇਹ ਉਸ ਕੇਸ 'ਚ ਵੀ ਸ਼ਾਮਲ ਹੈਗੇ ਆ ਜੀ। ਤੇ ਮਤਲਬ ਕਿ ਅਜੇ ਜਿਹੜੀਆਂ ਇਹਨਾਂ ਤੋਂ ਪੁੱਛਗਿੱਛ ਜਾਰੀ ਆ, ਉਹ ਜਿਹੜੇ ਇਹ ਟੋਟਲ ਆ ਜਿਹੜੀਆਂ ਇਹਨਾਂ ਦਿਨਾਂ 'ਚ ਜਿਹੜੀਆਂ ਵਾਰਦਾਤਾਂ ਹੋਈਆਂ ਹੈਗੀਆਂ, ਚਾਹੇ ਕੋਈ ਦੁਕਾਨਦਾਰ ਨੂੰ, ਚਾਹੇ ਕੋਈ ਰਾਹਗੀਰ ਨੂੰ ਜਾਂ ਸਬਜ਼ੀ ਵਾਲੇ ਨੂੰ ਲੁੱਟ ਖੋਹ ਕੀਤੀ ਆ, ਇਹ ਸਾਰੀਆਂ ਵਾਰਦਾਤਾਂ ਇਹਨਾਂ ਨੇ ਹੀ ਕੀਤੀਆਂ ਜੀ। ਕਿਉਂਕਿ ਕਈ ਵਾਰਦਾਤਾਂ ਤਾਂ ਐਕਚੁਅਲ ਦੇ ਵਿੱਚ ਇਹ ਖੁਦ ਹੀ ਮਤਲਬ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਯਾਦ ਵੀ ਨਹੀਂ ਹੈ ਕਿਹੜੀਆਂ ਕਿਹੜੀਆਂ, ਕਿਉਂਕਿ ਇੰਨੇ ਜ਼ਿਆਦਾ ਨਸ਼ੇ ਨਸ਼ਈ ਆ ਇਹ ਵੀ ਇਹਨਾਂ ਨੂੰ ਆਪਣੀ ਖੁਦ ਦੀ ਹੋਸ਼ ਨਹੀਂ ਰਹਿੰਦੀ ਸੀ।
ਕਿੰਨੇ ਆਰੋਪੀ ਜਿਹੜੇ ਹੁਣ
ਹੁਣ ਫਰਦਰ ਸਰ ਕੀ ਕਾਰਵਾਈ ਕੀਤੀ?
ਹੁਣ ਜਿਹੜੀ ਹੈ ਜੀ ਅਹ ਇਹਨਾਂ ਦਾ ਰਿਮਾਂਡ ਲੈ ਕੇ ਜੀ ਨੈਕਸਟ ਜਿਹੜੀਆਂ ਹੈਗੀਆਂ, ਅਸੀਂ ਇਹਨਾਂ ਟੋਟਲ ਇੱਕ ਇੱਕ ਵਾਰਦਾਤ ਮੌਕੇ ਤੇ ਲਿਜਾ ਕੇ ਨਿਸ਼ਾਨਦੇਹੀ ਕਰਾਵਾਂਗੇ, ਉਹ ਕਲੀਅਰ ਕਰਾਵਾਂਗੇ ਜੀ। ਜਿਹੜੀਆਂ ਇਹਨਾਂ ਦੁਆਰਾ ਕੀਤੀਆਂ ਗਈਆਂ, ਉਹ ਫਿਰ ਉਹ- ਉਹਦੀ ਰਿਕਵਰੀ ਕੀਤੀ ਜਾਊਗੀ ਜੀ।
ਕੁੱਲ ਕਿੰਨੇ ਆਰੋਪੀ ਜੋ ਗ੍ਰਿਫਤਾਰ ਕੀਤੇ ਗਏ?
ਕੁੱਲ ਚਾਰ ਆ ਜੀ ਇਹ।
ਇਹਨਾਂ ਤੇ ਕੋਈ ਹੈਗਾ ਪਹਿਲਾਂ ਕੋਈ ਪਰਚਾ ਵਗੈਰਾ ਇਹਨਾਂ ਤੇ?
ਹਾਂਜੀ, ਇਹਨਾਂ ਤੇ ਆਲਰੇਡੀ ਪਰਚੇ ਹੈਗੇ ਆ ਦੋ, ਇਹਦੇ ਤੇ ਆ, ਇੱਕ ਮੱਖਣ ਤੇ ਹੈਗਾ, ਕੁਲਵਿੰਦਰ ਤੇ ਵੀ ਹੈਗਾ ਜੀ।
ਜੀ।
ਕਈ ਸਾਰਿਆਂ ਤੇ।
ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।